ਜਵਾਕ ਚਲਾਉਂਦੇ ਸੀ, ਤੇਜ਼ ਹੋਣਗੇ ਯਾਰ, ਹਨਾ?
ਹਾਂ, ਜਵਾਕ ਇੱਕ ਆਵੇਂ ਇੱਧਰੋਂ ਸੀ।
ਹੈਂ? ਕਿਹੜੀ ਤੇਜ਼ ਸੀ ਗੱਡੀ? ਉਹ ਤੇਜ਼ ਸੀ।
ਉਹ ਮੰਡੀਰ ਸੀ, ਜਵਾਕ ਸੀ ਨਿਆਣੇ ਸਕੂਲ ਵਾਲੇ।
ਹਾਂ, ਉਹਨਾਂ ਨੂੰ ਪਤਾ
ਇਹ ਇੱਕ ਹੋਰ ਆ ਤਾਰੀ, ਆਹ ਜਿਹੜੀ ਗੱਡੀ ਆਉਂਦੀ ਸੀ, ਇਹ ਇੱਧਰੋਂ ਆਉਂਦੀ ਸੀ। ਇਹ ਤਾਂ ਸਿੱਧਾ ਹੀ ਆਊ ਯਾਰ, ਆਹ ਤਾਂ ਸਹੀ ਰਾਹ, ਮੇਨ ਰਾਹ।
ਇਹ ਤਾਂ ਅਗਲਾ ਮੇਨ ਤੇਜ਼ ਵੀ ਆ ਸਕਦਾ, ਮੇਨ ਰਾਹ ਹੈਗਾ।
ਸੋਚਣਾ ਪਊ ਇੱਕ ਇਹਨੇ।
ਹਾਂ, ਇਹਨੂੰ ਸੋਚਣਾ ਪਊਗਾ ਇੱਧਰਲੇ ਨੂੰ।
ਜਵਾਕ ਨੇ ਕਿਤੇ ਟੱਪਣਾ ਇੱਧਰ ਸੀ, ਜੇ ਤਾਂ ਆਸੇ ਪਾਸੇ ਮੁੜਨਾ ਤਾਂ ਵੀ। ਇਹਨੇ ਸਿੱਧਾ, ਇਹਨੇ ਦੇਖੇ ਨਹੀਂ, ਮੰਡੀਰ ਸੀ ਜਵਾਕ ਜੇ ਸਕੂਲ ਵਾਲੇ। ਹਾਂ ਯਾਰ, ਤੇ ਇਹਨੇ ਹੀ ਆਪਦਾ ਸਿੱਧਾ ਆ ਗਿਆ।
ਇਹ ਤਾਂ ਇੱਧਰੋਂ ਆਉਂਦੀ ਸੁਵਿਧਾ ਸੈਂਟਰ ਕੰਨੀਓਂ। ਇਹ ਤਾਂ ਲੰਘ ਗਈ ਆ ਸੀਗੀ, ਆ ਤੇ ਸਾਰੀ ਲੰਘੀ ਤਾਂ ਖੜੀ ਐ।
ਇਹਨਾਂ ਦੀ ਤਾਂ ਕੋਈ ਗਲਤੀ ਨਹੀਂ ਯਾਰ, ਆਹ ਗੱਡੀ ਵਾਲੀ।
ਇਹ ਤਾਂ ਲੰਘੀ ਖੜੀ ਐ
ਯਾਰ।
ਉਹ ਤਾਂ ਰੁਕੀ ਨਹੀਂ ਗੱਡੀ, ਰੁਕੀ ਨਹੀਂ ਗੱਡੀ।
ਇੰਨੀ ਤੇਜ਼ ਆਉਣ ਦੀ ਲੋੜ ਪਈ ਭੈਣ ਕੱਟ ਆ ਕੇ।
ਥੱਲੋਂ ਵੀ ਟੁੱਟ ਗਈ ਯਾਰ।
ਨਹੀਂ ਪੱਟਦੀ। ਆਹ ਦੇਖ ਥੱਲੋਂ। ਦਾਰੇ ਦਾ ਤਾਂ ਮਿਲ ਗਿਆ ਕੰਮ।
ਨਹੀਂ, ਘੁੰਮੀ ਆ ਥੱਲੇ ਤਾਂ।
ਜੋੜ ਜੀ ਹੋਣਾ ਪਾਣੀ ਚਾਹੀਦਾ ਹੁੰਦਾ।
ਫਿਰ ਤਾਂ ਦੋ ਆਹ ਚਾਰ ਇੱਟਾਂ ਕੱਢ ਕੇ ਨਿਕਲ
ਕੱਢ ਕੇ ਚਲ ਇਹ ਤਾਂ ਕੋਈ ਨਹੀਂ, ਕਰ ਲਾਂਗੇ।
ਤਾਂ ਹੈ ਨਹੀਂ ਕਹਿੰਦੇ।
ਉਹ ਭੈਣ ਲੁੱਟੀ ਜਾਂਦੇ ਆ, ਬਸ ਲੁੱਟਣ ਨੂੰ ਬੈਠੇ।
ਲੁੱਟਣ ਨੂੰ ਆ ਬਸ।
ਟਰੈਕਟਰ ਦਾ 2012 ਮਾਡਲ ਦਾ, ਜਮਾਂ ਓਰੀਜਨਲ ਆ, ਫੁੱਲ ਬੀਮਾ ਕਰਾਇਆ ਮੂਹਰੋਂ ਬੰਪਰ
ਲਿਖਿਆ ਕਿ ਉਹਨੇ ਬੰਪਰ ਟੂ ਬੰਪਰ
ਬੰਪਰ ਟੂ ਬੰਪਰ ਹੈ ਫੁੱਲ, 8000 ਦਾ ਬੀਮਾ ਕਰਾਇਆ ਮੈਂ।
ਫੁੱਲ ਪੇ ਕਰ ਰਹੇ ਹਾਂ। ਸਾਨੂੰ ਦੱਸ ਦੇ ਫਿਰ ਅਸੀਂ ਕਿ ਤੂੰ ਬੰਪਰ ਨਹੀਂ ਕਰਦੀ, ਆਹ ਨਹੀਂ ਕਰਦੀ ਤਾਂ ਮੈਨੂੰ।
ਸਾਰਿਆਂ ਦਾ ਇਹੀ ਹਾਲ ਹੈ, ਜਿੱਥੇ ਮਰਜ਼ੀ ਵਗ ਜਾ।
ਤਾਂ ਹੈ ਨਹੀਂ ਕਹਿੰਦੇ।
ਉਹ ਭੈਣ ਲੁੱਟੀ ਜਾਂਦੇ ਆ, ਬਸ ਲੁੱਟਣ ਨੂੰ ਬੈਠੇ।
ਲੁੱਟਣ ਨੂੰ ਆ ਬਸ।
ਟਰੈਕਟਰ ਦਾ 2012 ਮਾਡਲ ਦਾ, ਜਮਾਂ ਓਰੀਜਨਲ ਆ, ਫੁੱਲ ਬੀਮਾ ਕਰਾਇਆ ਮੂਹਰੋਂ ਬੰਪਰ
ਲਿਖਿਆ ਕਿ ਉਹਨੇ ਬੰਪਰ ਟੂ ਬੰਪਰ
ਬੰਪਰ ਟੂ ਬੰਪਰ ਹੈ ਫੁੱਲ, 8000 ਦਾ ਬੀਮਾ ਕਰਾਇਆ ਮੈਂ।
ਫੁੱਲ ਪੇ ਕਰ ਰਹੇ ਹਾਂ। ਸਾਨੂੰ ਦੱਸ ਦੇ ਫਿਰ ਅਸੀਂ ਕਿ ਤੂੰ ਬੰਪਰ ਨਹੀਂ ਕਰਦੀ, ਆਹ ਨਹੀਂ ਕਰਦੀ ਤਾਂ ਮੈਨੂੰ।
ਸਾਰਿਆਂ ਦਾ ਇਹੀ ਹਾਲ ਹੈ, ਜਿੱਥੇ ਮਰਜ਼ੀ ਵਗ ਜਾ।
ਜੇ ਭੁੱਚੋ ਮੰਡੀ 'ਚ ਐਕਸੀਡੈਂਟ ਹੁੰਦੇ ਆ ਨਾ, ਤਾਂ ਸਭ ਤੋਂ ਵੱਧ ਇੱਥੇ ਹੁੰਦੇ ਆ। ਇਹ ਚੁਰਸਤੇ ਦੇ ਵਿੱਚ ਆਏ ਦਿਨ ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਉਹ ਭਾਵੇਂ ਮੋਟਰਸਾਈਕਲ ਦਾ ਮੋਟਰਸਾਈਕਲ ਨਾ ਹੋਵੇ, ਕਾਰ ਦਾ ਕਾਰ ਨਾ ਹੋਵੇ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ। ਪਤਾ ਨਹੀਂ ਲੋਕਾਂ ਨੂੰ ਕਿੰਨੀ ਕੁ ਕਾਹਲੀ ਹੈ ਕਿੱਥੇ ਜਾਣਾ, ਅਤੇ ਤੇਜ਼ੀ ਬਹੁਤ ਕਰਦੇ ਆ। ਤੇਜ਼ੀ ਦੇ ਵਿੱਚ ਸ਼ਹਿਰ ਦੇ ਵਿੱਚ ਇੰਨੀ ਤੇਜ਼ ਗੱਡੀ ਨਹੀਂ ਚਲਾਉਣੀ ਚਾਹੀਦੀ। ਨਾ ਕਰ ਛੇਤੀ ਛੇਤੀ ਬੰਦਿਆ, ਛੇਤੀ ਤੈਨੂੰ ਖਾ ਜੂਗੀ ਤੇਰੀ ਕੀਤੀ ਛੇਤੀ, ਤੇਰੇ ਮੂਹਰੇ ਆ ਜੂਗੀ। ਆਹ ਦੇਖ ਲਓ ਬਾਈ ਜੀ, ਮੂਹਰੇ ਆਉਣੀ ਆ ਜੇ ਆਪਾਂ ਜ਼ਿਆਦਾ ਕਾਹਲੀ ਕਰਦੇ ਆ ਨਾ। ਇਸ ਲਈ ਬੇਨਤੀ ਆ ਸਾਰੇ ਸੱਜਣਾ ਮਿੱਤਰਾਂ ਨੂੰ ਵੀ, ਹੋਰ ਸੱਜਣਾ ਮਿੱਤਰਾਂ ਤੱਕ ਵੀਡੀਓ ਨੂੰ ਇਹਨੂੰ ਸ਼ੇਅਰ ਕਰਿਓ ਵੀ ਤੇਜ਼ ਗੱਡੀ ਨਾ ਚਲਾਇਆ ਕਰੋ। ਅਤੇ ਤੇਜ਼ ਰਫ਼ਤਾਰ ਮੌਤ ਦੀ ਤਿਆਰੀ, ਤੁਹਾਨੂੰ ਸਭ ਨੂੰ ਪਤਾ। ਇਸ ਲਈ ਧੰਨਵਾਦ, ਤੁਸੀਂ ਲਾਸਟ ਤੱਕ ਜੁੜੇ। ਸਤਿ ਸ਼੍ਰੀ ਅਕਾਲ ਜੀ।